ਅੱਜ ਪੂਰੇ ਖੰਨਾ ਜ਼ਿਲ੍ਹੇ ਦੇ ਵਿੱਚ ਤਿੰਨੋਂ ਸਬ ਡਿਵੀਜ਼ਨ ਦੇ ਸਾਰੇ ਹੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਜੋ ਜੋ ਕ੍ਰਾਈਮ ਜਾਂ ਡਰੱਗ ਦੇ ਹੌਟਸਪੌਟ ਏਰੀਆਜ਼ ਹੈ, ਜਿਨ੍ਹਾਂ ਦੇ ਵੱਖਰੇ ਵੱਖਰੇ ਟਾਈਮ 'ਤੇ ਸਾਡੇ ਕੋਲ ਕੁਝ ਇੰਟੈਲੀਜੈਂਸ ਵੱਲੋਂ ਜਾਂ ਆਪਣੀ ਵੀ ਸਪੈਸ਼ਲ ਬ੍ਰਾਂਚ ਵੱਲੋਂ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਰਹਿੰਦੀ ਹੈ ਕਿ ਇੱਥੇ ਡਰੱਗ ਸਮਗਲਰਸ ਜਾਂ ਜੋ ਵਾਂਟਡ ਕ੍ਰਿਮੀਨਲਸ ਵਗੈਰਾ ਲੁਕੇ ਹੋ ਸਕਦੇ, ਉੱਥੇ ਸਰਚਿਸ ਕੀਤੀ ਗਈਆਂ ਹੈ। ਤੇ ਟੋਟਲ 12 ਕੇ ਤਕਰੀਬਨ ਇੱਦਾਂ ਦੇ ਏਰੀਆ ਸੀਗੇ ਜਿੱਥੇ ਖੰਨਾ ਵਿਖੇ ਸਰਚ ਆਪਰੇਸ਼ਨਸ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ, ਕਿਉਂਕਿ ਹਜੇ ਵੀ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਸਾਰੀ ਥਾਵਾਂ ਤੇ, ਤੇ ਹੁਣ ਤੱਕ ਟੋਟਲ 60 ਕੇ ਤਕਰੀਬਨ ਜੋ ਸ਼ੱਕੀ ਪਰਸਨ ਹੈ ਉਹਨਾਂ ਨੂੰ ਰਾਊਂਡ ਅਪ ਕੀਤਾ ਗਿਆ ਹੈ ਤੇ ਉਹਨਾਂ ਦੀ ਪੂਰੀ ਵੈਰੀਫਿਕੇਸ਼ਨ ਤੇ ਸਰਚ ਵਗੈਰਾ ਤੋਂ ਬਾਅਦ ਉਹਨਾਂ ਦੇ ਉੱਪਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ। ਇਹਦੇ ਨਾਲ ਨਾਲ ਕੁਝ ਜਿਵੇਂ ਸਦਰ ਖੰਨਾ ਦੇ ਏਰੀਆ ਦੇ ਵਿੱਚ ਇੱਕ ਚੋਰ ਵੀ ਫੜਿਆ ਗਿਆ ਹੈਗਾ, ਉਹਦੇ ਕੋਲੋਂ ਵੀ ਰਿਕਵਰੀ ਜਾਰੀ ਹੈਗੀ। ਤੇ ਇੱਥੇ ਵੀ ਜੋ ਮਾਛੀਵਾੜਾ ਦੇ ਵਿੱਚ ਇੰਦਰਾ ਕਾਲੋਨੀ, ਇੱਥੇ ਸਰਚ ਕੀਤੀ ਗਈ ਸੀਗੀ ਤੇ ਇੱਥੇ ਤਿੰਨ ਸ਼ੱਕੀ ਪਰਸਨ ਹੈ, ਉਹਨਾਂ ਦੇ ਉੱਪਰ ਵੀ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਹੁਣ ਵੀ 12 ਵਜੇ ਤੱਕ ਦਾ ਟਾਈਮ ਹੈ ਤੇ ਸਰਚ ਆਪਰੇਸ਼ਨਸ ਚੱਲ ਰਹੇ ਹੈ ਤੇ ਜੋ ਫਾਈਨਲ ਰਿਪੋਰਟ ਹੈ, ਜੋ ਐਕਚੁਅਲ ਐਕਸ਼ਨ ਵਾਲੇ ਜੋ ਸ਼ਾਮ ਤੱਕ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ।
ਮੈਡਮ, ਕੁਝ ਰਿਕਵਰੀਆਂ ਵੀ ਹੋਈਆਂ ਨੇ, ਬਰਾਮਦੀ ਵੀ ਹੋਈ ਹੈ ਇਹਨਾਂ ਵਿਅਕਤੀਆਂ ਕੋਲੋਂ?
ਹਾਂਜੀ, ਹੁਣ ਤੱਕ ਜਿਵੇਂ ਸਿਟੀ 2 ਦੇ ਏਰੀਆ ਦੇ ਵਿੱਚ 10 ਗ੍ਰਾਮ ਹੈਰੋਇਨ ਤੇ 50,000 ਡਰੱਗ ਮਨੀ ਇੱਕ ਪਰਸਨ ਦੇ ਕੋਲੋਂ, ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਬਾਈਕ ਚੋਰ ਫੜਿਆ ਜਿਹਦੇ ਕੋਲ ਬਾਈਕ ਦੀ ਰਿਕਵਰੀ ਹੋਈ ਹੈ। ਤੇ ਇਹਦੇ ਨਾਲ ਨਾਲ ਜੋ ਬਾਕੀ ਸ਼ੱਕੀ ਪਰਸਨ ਜਿਨ੍ਹਾਂ ਨੂੰ ਰਾਊਂਡ ਅਪ ਕੀਤਾ ਗਿਆ, ਉਹਨਾਂ ਦੀ ਵੈਰੀਫਿਕੇਸ਼ਨ ਵਗੈਰਾ ਜਾਰੀ ਹੈ ਤੇ ਉਦੋਂ ਬਾਅਦ ਜੋ ਉਹਨਾਂ ਦੇ ਕੋਲੋਂ ਕੁਝ ਰਿਕਵਰੀ ਹੁੰਦੀ ਹੈ ਜਾਂ ਉਹਨਾਂ ਦੀ, ਕਿਉਂਕਿ ਕੇਸਿਸ ਦੇ ਵਿੱਚ ਵਾਂਟਡ ਹੈ, ਤੇ ਉਹ ਸਾਰਾ ਕੁਝ ਕਰਕੇ ਫਿਰ ਫਾਈਨਲ ਰਿਪੋਰਟ ਮੀਡੀਆ ਦੇ ਨਾਲ ਅਸੀਂ ਸਾਂਝੀ ਕਰ ਦੇਂਗੇ।